ਦੁਨੀਆ ਦੇ ਵਿੱਚ ਕਈ ਵਾਰ ਜਹਾਜ਼ ਹਾਈਜੈਕ ਕੀਤੇ ਗਏ ਨੇ, ਪਰ ਦੁਨੀਆ ਦੇ ਵਿੱਚ ਸਭ ਤੋਂ ਪਹਿਲੀ ਵਾਰ ਜਹਾਜ਼ ਨੂੰ ਹਾਈਜੈਕ ਕਰਨ ਵਾਲੀ ਇੱਕ ਮਹਿਲਾ ਦੀ ਅੱਜ ਕਹਾਣੀ ਤੁਹਾਨੂੰ ਦੱਸਾਂਗੇ। ਜਹਾਜ਼ ਹਾਈਜੈਕ ਕਰਨ ਵਾਲੀ ਦੁਨੀਆ ਦੀ ਪਹਿਲੀ ਮਹਿਲਾ ਲੈਲਾ ਖਾਲਿਦ ਸੀ। ਲੈਲਾ ਖਾਲਿਦ ਦਾ ਜਨਮ ਨੌਂ ਅਪ੍ਰੈਲ ਉੱਨੀ ਸੌ ਚੁਤਾਲੀ ਫਿਲਿਸਤੀਨ ਦੇ ਵਿੱਚ ਹੋਇਆ। ਸਾਲ ਉੱਨੀ ਸੌ ਅਠਤਾਲੀ ਦੇ ਵਿੱਚ ਹਾਲਾਤ ਅਜਿਹੇ ਬਣੇ ਕਿ ਲੈਲਾ ਖਾਲਿਦ ਨੂੰ ਆਪਣੇ ਪਰਿਵਾਰ ਦੇ ਨਾਲ ਦੇਸ਼ ਨੂੰ ਛੱਡਣਾ ਪਿਆ। ਖਾਲਿਦ ਆਪਣੇ ਪਰਿਵਾਰ ਦੇ ਨਾਲ ਫਿਲਿਸਤੀਨ ਨੂੰ ਛੱਡ ਕੇ ਲੇਬਨਾਨ ਦੇ ਵਿੱਚ ਜਾ ਵਸੇ। ਤੁਹਾਨੂੰ ਦੱਸ ਦਈਏ ਕਿ ਖਾਲਿਦ ਨੇ ਜਦੋਂ ਦੇਸ਼ ਛੱਡਿਆ ਤਾਂ ਉਸ ਸਮੇਂ ਉਸ ਦੀ ਉਮਰ ਮਹਿਜ ਪੰਜ ਸਾਲ ਦੀ ਸੀ। ਦੱਸਿਆ ਜਾਂਦਾ ਹੈ ਕਿ ਉਹ ਪੰਦਰਾਂ ਸਾਲ ਦੀ ਹੋਈ ਤਾਂ ਉਸ ਸਮੇਂ ਉਸਨੇ ਅਰਬ ਨੈਸ਼ਨਲਿਸਟ ਮੂਵਮੈਂਟ ਦੇ ਵਿੱਚ ਹਿੱਸਾ ਲਿਆ। ਫਿਰ ਫਿਲਿਸਤੀਨ ਦੀ ਆਜ਼ਾਦੀ ਦੇ ਲਈ ਲੈਲਾ ਨੇ ਤੇਈ ਸਾਲ ਦੀ ਉਮਰ ਦੇ ਵਿੱਚ Popular Front for the Liberation of Palestine ਦਾ ਹਿੱਸਾ ਬਣੀ ਰਹੀ। ਲੈਲਾ ਦੀ ਜ਼ਿੰਦਗੀ ਇੱਥੋਂ ਹੀ ਬਦਲ ਗਈ। ਹੁਣ ਉਸ ਦਾ ਮਿਸ਼ਨ ਤਿਆਰ ਹੋ ਗਿਆ ਸੀ। ਲੈਲਾ।